ਗੁਰਮੁਖੋ, ਇੱਕ ਲੱਕੜ ਦਾ ਪੀੜ੍ਹਾ ਤਿਆਰ ਕੀਤਾ ਸ਼ਰਧਾਲੂ ਨੇ। ਲੱਕੜ ਦਾ ਪੀੜ੍ਹਾ ਤਿਆਰ ਕੀਤਾ, ਲੈ ਕੇ ਆਇਆ। ਉਸ ਲੱਕੜ ਦੇ ਪੀੜ੍ਹੇ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਤੇ ਉਹ ਲੱਕੜ ਨਹੀਂ ਰਹਿ ਜਾਂਦੀ, ਉਹ ਕੱਲਾ ਪੀੜ੍ਹਾ ਨਹੀਂ ਰਹਿ ਜਾਂਦਾ, ਉਹ ਪੀੜ੍ਹਾ ਸਾਹਿਬ ਬਣ ਜਾਂਦਾ ਹੈ। ਸਤਿਕਾਰ ਵਜੋਂ ਕਿਸੇ ਨੇ ਚੌਰ ਲਿਆਂਦਾ, ਹਾਜ਼ਰ ਕੀਤਾ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਝੂਲਿਆ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲ ਆਇਆ ਤੇ ਗੁਰਮੁਖੋ ਚੌਰ ਕੱਲਾ ਚੌਰ ਹੀ ਨਹੀਂ ਰਹਿ ਗਿਆ, ਚਵਰ ਸਾਹਿਬ ਬਣ ਗਿਆ। ਇੱਥੇ ਗੁਰਮੁਖੋ ਚੰਦੋਆ ਤਿਆਰ ਕੀਤਾ ਗਿਆ ਕੱਪੜੇ ਦਾ, ਹਾਜ਼ਰ ਕੀਤਾ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਸਜਾਇਆ ਗਿਆ, ਗੁਰੂ ਗ੍ਰੰਥ ਸਾਹਿਬ ਥੱਲੇ ਪ੍ਰਕਾਸ਼ ਹੋਏ ਤੇ ਗੁਰਮੁਖੋ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਇੱਕ ਕੱਪੜੇ ਦਾ ਚੰਦੋਆ ਵੀ ਚੰਦੋਆ ਸਾਹਿਬ ਬਣ ਜਾਂਦਾ ਹੈ। ਯਾਦ ਰੱਖਣਾ, ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜ ਕੇ ਦੁਨਿਆਵੀ ਚੀਜ਼ ਸਾਹਿਬ ਬਣ ਸਕਦੀ ਹੈ, ਤੇ ਯਾਦ ਰੱਖੀਂ ਸੱਜਣਾ, ਜਿੱਦਣ ਤੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਜੁੜੇਗਾ, ਮਹਾਰਾਜ ਤੈਨੂੰ ਵੀ ਬੜਾ ਵੱਡਾ ਬਣਾ ਦੇਣਗੇ, ਤੈਨੂੰ ਵੀ ਬੜੀਆਂ ਵਡਿਆਈਆਂ ਦੇ ਦੇਣਗੇ। ਜਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਇਆ। ਤੇਰੀ ਵੀ ਪੂਜਾ ਹੋ ਜਾਏਗੀ ਜੇ ਤੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੇਗਾ। ਇੰਨੀ ਵੱਡੀ ਮਹਿਮਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ।